ਸੰਨ ਦੋ ਹਜ਼ਾਰ ਉੱਨੀ ਇਸ ਸਮੇਂ Akshay Kumar ਆਪਣੇ ਕੈਰੀਅਰ ਦੇ ਪੀਕ ਉੱਪਰ ਸੀ। ਸ਼ਾਹਰੁਖ ਖਾਨ, ਅਮੀਰ ਖਾਨ ਵਰਗੇ ਵੱਡੇ ਵੱਡੇ ਐਕਟਰ ਵੀ Akshay Kumar ਦੇ ਨੇੜੇ ਤੇੜੇ ਨਹੀਂ ਸਨ। ਸੰਨ ਦੋ ਹਜ਼ਾਰ ਉੱਨੀ ਦੇ ਵਿੱਚ Akshay Kumar ਦੀਆਂ ਚਾਰ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤੇ ਚਾਰੇ ਦੀਆਂ ਚਾਰੇ ਹੀ ਸੁਪਰ ਹਿੱਟ ਹੁੰਦੀਆਂ ਨੇ। ਇਸ ਤੋਂ ਪਹਿਲਾਂ ਕਿਸੇ ਵੀ ਐਕਟਰ ਨੇ ਫਿਲਮ ਇੰਡਸਟਰੀ ਦੇ ਇਤਿਹਾਸ ਦੇ ਵਿੱਚ ਇੱਕ ਸਾਲ ਦੇ ਵਿੱਚ ਚਾਰ ਸੁਪਰ ਹਿੱਟ ਫਿਲਮਾਂ ਨਹੀਂ ਦਿੱਤੀਆਂ ਸਨ। ਸੰਨ ਦੋ ਹਜ਼ਾਰ ਉੱਨੀ ਦੇ ਵਿੱਚ Akshay Kumar ਸਲਮਾਨ ਖਾਨ ਨੂੰ ਪਿੱਛੇ ਛੱਡ ਕੇ ਇਕੱਲੇ ਬਾਲੀਵੁੱਡ ਦੇ ਹੀ ਨਹੀਂ ਬਲਕਿ ਪੂਰੇ ਇੰਡੀਆ ਦੇ ਨੰਬਰ ਇੱਕ ਐਕਟਰ ਬਣ ਜਾਂਦੇ ਨੇ। ਉਸ ਸਮੇਂ Akshay Kumar ਦੀ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਤੇ ਵੀ ਬਹੁਤ ਜ਼ਿਆਦਾ ਚੜ੍ਹਾਈ ਹੋ ਚੁੱਕੀ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਫੋਰਬਸ ਦੀ ਲਿਸਟ ਦੇ ਵਿੱਚ Akshay Kumar ਦਾ ਰੈਂਕ ਆਇਆ ਸੀ ਪੂਰੀ ਦੁਨੀਆ ਦੇ ਵਿੱਚੋਂ ਨੰਬਰ ਚਾਰ। ਨੰਬਰ ਇੱਕ ਤੇ ਸਨ ਰੌਕ, ਨੰਬਰ ਦੋ ਤੇ ਸਨ ਕ੍ਰਿਸ, ਨੰਬਰ ਤਿੰਨ ਤੇ ਸਨ ਰੋਬਰਟ ਅਤੇ ਨੰਬਰ ਚਾਰ ਤੇ ਸਨ Akshay Kumar. ਤੇ ਦੋ ਹਜ਼ਾਰ ਵੀਹ ਦੇ ਵਿੱਚ Akshay Kumar ਦੀ ਰੈਂਕ ਫੋਰਬਸ ਦੇ ਵਿੱਚ ਨੰਬਰ ਛੇ ਤੇ ਚਲੀ ਜਾਂਦੀ ਹੈ, ਜਾਣੀ ਕਿ ਦੀ ਰੌਕ, ਰਿਆਨ, ਮਾਰਕ, ਬੈਨ ਅਫਲੈਕ ਤੇ ਵੈਨ ਡੀਜ਼ਲ ਤੋਂ ਬਾਅਦ Akshay Kumar ਦਾ ਨੰਬਰ ਸੀ। ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ Akshay Kumar ਇੱਕ ਫਿਲਮ ਦੇ ਲਈ ਅੱਸੀ ਕਰੋੜ ਰੁਪਏ ਲੈਂਦੇ ਸਨ ਤੇ ਦੋ ਹਜ਼ਾਰ ਵੀਹ ਦੇ ਵਿੱਚ Akshay Kumar ਇੱਕ ਫਿਲਮ ਦੇ ਲਈ ਇੱਕ ਸੌ ਵੀਹ ਕਰੋੜ ਲੈਣ ਲੱਗ ਗਏ ਤੇ ਦੇਖਦੇ ਹੀ ਦੇਖਦੇ ਸੰਨ ਦੋ ਹਜ਼ਾਰ ਬਾਈ ਦੇ ਵਿੱਚ Akshay Kumar ਇੱਕ ਫਿਲਮ ਦੇ ਲਈ ਇੱਕ ਸੌ ਪੈਂਤੀ ਕਰੋੜ ਰੁਪਏ ਲੈਣ ਲੱਗ ਗਿਆ ਸੀ। ਤੇ ਇੰਡੀਆ ਸਿਨੇਮਾ ਦੇ ਇਤਿਹਾਸ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਸੀ ਕਿ ਕੋਈ ਐਕਟਰ ਇੱਕ ਸੌ ਪੈਂਤੀ ਕਰੋੜ ਰੁਪਏ ਇੱਕ ਫਿਲਮ ਦੇ ਲੈ ਰਿਹਾ ਹੈ। ਪਰ ਇਹ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ, ਇਹ ਤਿੰਨ ਤੋਂ ਚਾਰ ਸਾਲ ਪਹਿਲਾਂ ਦੀਆਂ ਨੇ। ਅੱਜ ਜਿਹੜੀ Akshay Kumar ਦੀ ਕੰਡੀਸ਼ਨ ਹੈ ਉਹ ਬਹੁਤ ਜ਼ਿਆਦਾ ਬੁਰੀ ਹੈ। ਕਰੋਨਾ ਤੋਂ ਬਾਅਦ Akshay Kumar ਦੀਆਂ ਦਸ ਫਿਲਮਾਂ ਰਿਲੀਜ਼ ਹੋਈਆਂ ਨੇ ਤੇ ਇਹਨਾਂ ਦਸੇ ਫਿਲਮਾਂ ਦਾ ਟੋਟਲ ਬਜਟ ਬਣਦਾ ਹੈ ਜੀ ਪੰਦਰਾਂ ਸੌ ਅੱਸੀ ਕਰੋੜ ਰੁਪਏ ਤੇ ਇਹ ਸਾਰੀਆਂ ਫਿਲਮਾਂ ਨੇ ਕਮਾਏ ਛੇ ਸੌ ਇੱਕ ਕਰੋੜ ਰੁਪਏ, ਯਾਨੀ ਕਿ ਇਹ ਸਾਰੀਆਂ ਫਿਲਮਾਂ ਦੇ ਵਿੱਚੋਂ ਘਾਟਾ ਪਿਆ ਨੌ ਸੌ ਉਨਾਸੀ ਕਰੋੜ ਰੁਪਏ ਦਾ। ਪਿੱਛੇ ਜਿਹੇ ਇੱਕ ਨਵੇਂ ਐਕਟਰ ਵਿੱਕੀ ਕੌਸ਼ਲ ਦੀ ਫਿਲਮ ਰਿਲੀਜ਼ ਹੁੰਦੀ ਹੈ ਬੈਡ ਨਿਊਜ਼। ਇਹ ਫਿਲਮ ਦੀ ਜਿਹੜੀ ਪਹਿਲੇ ਦਿਨ ਦੀ ਓਪਨਿੰਗ ਹੁੰਦੀ ਹੈ ਉਹ ਹੁੰਦੀ ਹੈ ਜੀ ਅੱਠ ਪੁਆਇੰਟ ਤਿੰਨ ਕਰੋੜ ਰੁਪਏ ਤੇ ਛੇਵੇਂ ਦਿਨ ਤੱਕ ਇਸ ਫਿਲਮ ਦੀ ਕਲੈਕਸ਼ਨ ਹੋ ਜਾਂਦੀ ਹੈ ਵਿੱਕੀ ਕੌਸ਼ਲ ਵਾਲੀ ਫਿਲਮ ਦੀ ਛੱਤੀ ਕਰੋੜ ਪਚਾਨਵੇਂ ਲੱਖ ਰੁਪਏ। ਇਸ ਦੇ ਨਾਲ ਹੀ Akshay Kumar ਦੀ ਫਿਲਮ ਰਿਲੀਜ਼ ਹੋਈ ਸੀ ਸਰਫਰਾ, ਜਿਸ ਨੇ ਪਹਿਲੇ ਦਿਨ ਦੀ ਓਪਨਿੰਗ ਦਿੱਤੀ ਸਿਰਫ ਢਾਈ ਕਰੋੜ ਰੁਪਏ ਤੇ Akshay Kumar ਦੀ ਸਰਫਰਾ ਫਿਲਮ ਨੇ ਟੋਟਲ ਕਮਾਈ ਕੀਤੀ ਹੈ ਇੱਕੀ ਕਰੋੜ ਅੱਸੀ ਲੱਖ ਰੁਪਏ। ਤੇ ਢਾਈ ਕਰੋੜ ਤੋਂ ਥੱਲੇ ਦੀ ਓਪਨਿੰਗ ਜੇਕਰ ਆਪਾਂ ਦੇਖੀਏ Akshay Kumar ਦੀ ਕਿਸੇ ਫਿਲਮ ਨੇ, ਤਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ Akshay Kumar ਦੀ ਕਿਸੇ ਫਿਲਮ ਨੇ ਢਾਈ ਕਰੋੜ ਤੋਂ ਥੱਲੇ ਦੀ ਓਪਨਿੰਗ ਕੀਤੀ ਸੀ। ਸੰਨ ਦੋ ਹਜ਼ਾਰ ਨੌ ਦੇ ਵਿੱਚ Akshay Kumar ਦੀ ਫਿਲਮ ਆਈ ਸੀ ਅੱਠ ਬਾਈ ਦਸ ਤਸਵੀਰ। ਇਹ ਫਿਲਮ ਉਹ ਸੀਗੀ ਜਿਸ ਨੇ ਢਾਈ ਕਰੋੜ ਤੋਂ ਥੱਲੇ ਦੀ ਓਪਨਿੰਗ ਕੀਤੀ ਸੀਗੀ, ਯਾਨੀ ਕਿ ਇੱਕ ਕਰੋੜ ਉਨਾਨਵੇਂ ਲੱਖ ਦੀ। ਕਿਸੇ ਟਾਈਮ ਤੇ ਇੱਕ ਸਾਲ ਦੇ ਵਿੱਚ Akshay Kumar ਚਾਰ ਫਿਲਮਾਂ ਰਿਲੀਜ਼ ਕਰਦੇ ਸਨ ਤੇ ਚਾਰੋਂ ਦੀਆਂ ਚਾਰੋਂ ਹੀ ਸੁਪਰ ਹਿੱਟ ਹੋ ਜਾਂਦੀਆਂ ਸੀ। ਤੇ ਹੁਣ ਵੀ Akshay Kumar ਇੱਕ ਸਾਲ ਦੇ ਵਿੱਚ ਚਾਰ ਫਿਲਮਾਂ ਕਰਦੇ ਨੇ, ਪਰ ਕੋਈ ਫਿਲਮ ਸੁਪਰ ਹਿੱਟ ਤਾਂ ਬਹੁਤ ਦੂਰ ਦੀ ਗੱਲ ਹੈ, ਹਿੱਟ ਤੱਕ ਵੀ ਨਹੀਂ ਹੁੰਦੀ। ਜਿਹੜਾ ਐਕਟਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਕ ਫਿਲਮ ਦੇ ਲਈ ਇੱਕ ਸੌ ਪੈਂਤੀ ਕਰੋੜ ਰੁਪਏ ਚਾਰਜ ਕਰ ਰਿਹਾ ਸੀ, ਉਹੀ Akshay Kumar ਅੱਜ ਦੇ ਸਮੇਂ ਇੱਕ ਫਿਲਮ ਦੇ ਲਈ ਸਿਰਫ ਸੱਠ ਕਰੋੜ ਰੁਪਏ ਮੰਗ ਰਿਹਾ ਹੈ। ਫੋਰਬਸ ਦੀ ਲਿਸਟ ਦੇ ਵਿੱਚ ਹਮੇਸ਼ਾ ਪਹਿਲੇ ਦੋ ਤਿੰਨ ਨੰਬਰਾਂ ਤੇ ਆਉਣ ਵਾਲਾ Akshay Kumar ਹੁਣ ਫੋਰਬਸ ਦੀ ਲਿਸਟ ਦੇ ਵਿੱਚ ਨੰਬਰ ਦਸ ਦੇ ਉੱਪਰ ਚਲਿਆ ਗਿਆ ਹੈ। ਅਜਿਹਾ ਵੀ ਨਹੀਂ ਹੈ ਕਿ Akshay Kumar ਬਹੁਤ ਜ਼ਿਆਦਾ ਘਟੀਆ ਫਿਲਮ ਬਣਾ ਰਿਹਾ ਹੈ। ਪਿੱਛੇ ਜਿਹੇ ਹੁਣ Akshay Kumar ਦੀ ਸਰਫਰਾ ਫਿਲਮ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ Akshay Kumar ਨੇ ਆਪਣੇ ਕੈਰੀਅਰ ਦੀ ਸਭ ਤੋਂ ਵਧੀਆ ਐਕਟਿੰਗ ਕੀਤੀ ਸੀ, ਪਰ Akshay Kumar ਦੀ ਇਹ ਫਿਲਮ ਵੀ ਕੁਝ ਜ਼ਿਆਦਾ ਨਹੀਂ ਕਰ ਪਾਈ ਤੇ ਬਾਕਸ ਆਫਿਸ ਤੇ ਮੂਧੇ ਮੂੰਹ ਡਿੱਗ ਪਈ। ਆਖਰ ਇਹ ਦੋ ਤਿੰਨ ਸਾਲਾਂ ਦੇ ਵਿੱਚ Akshay Kumar ਦੇ ਨਾਲ ਅਜਿਹਾ ਕੀ ਹੋ ਗਿਆ ਕਿ ਹੁਣ ਉਸ ਦੀ ਕੋਈ ਵੀ ਫਿਲਮ ਨਹੀਂ ਚੱਲ ਰਹੀ, ਜਾਂ ਫਿਰ Akshay Kumar ਨੇ ਇਹ ਪਿਛਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਜਿਹੜੀਆਂ ਹੁਣ ਉਸ ਦੇ ਅੱਗੇ ਆ ਰਹੀਆਂ ਨੇ ਤੇ ਹੁਣ ਉਸ ਦੀ ਜਿਹੜੀ ਹਾਲਤ ਬਣ ਚੁੱਕੀ ਹੈ ਉਹ ਇੱਕ O T T ਦੇ ਐਕਟਰ ਵਰਗੀ ਹੋ ਚੁੱਕੀ ਹੈ। ਸੋਲਾਂ ਅਪ੍ਰੈਲ ਦੋ ਹਜ਼ਾਰ ਬਾਈ ਨੂੰ Akshay Kumar ਦੀ ਇੱਕ ਫਿਲਮ ਰਿਲੀਜ਼ ਹੁੰਦੀ ਹੈ ਤੇ ਉਸ ਤੋਂ ਬਾਅਦ ਹੀ ਟੀਵੀ ਦੇ ਉੱਪਰ ਆ ਮਸ਼ਹੂਰੀ ਆਉਣ ਲੱਗ ਜਾਂਦੀ ਹੈ।
ਦੀਵਾਨੇ ਦੀਵਾਨੇ ਕੇਸਰੀਆ ਕੇ ਦੀਵਾਨੇ ਦੀ।
ਇਸ ਮਸ਼ਹੂਰੀ ਜਾਂ ਕਹੀਏ ਇਸ ਐਡ ਤੋਂ ਬਾਅਦ Akshay Kumar ਦਾ ਬੁਰਾ ਸਮਾਂ ਆ ਗਿਆ ਜਾਂ ਕਹੀਏ ਬੈਕਲੈਸ਼ ਚੱਲ ਪਿਆ। Akshay Kumar ਦੀ ਇਸ ਐਡ ਨੂੰ ਲੈ ਕੇ ਇੰਨੀ ਜ਼ਿਆਦਾ ਆਲੋਚਨਾ ਹੋਈ ਕਿ ਪੰਜਾਂ ਦਿਨਾਂ ਬਾਅਦ Akshay Kumar ਨੂੰ ਪਬਲਿਕਲੀ ਆ ਕੇ ਇਸ ਚੀਜ਼ ਦੀ ਮਾਫੀ ਮੰਗਣੀ ਪਈ। ਤੇ Akshay Kumar ਦਾ ਇੰਨਾ ਜ਼ਿਆਦਾ ਵਿਰੋਧ ਇਸ ਕਾਰਨ ਹੋ ਰਿਹਾ ਸੀ ਕਿ ਉਹਨਾਂ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਪਹਿਲਾਂ ਇਹ ਚੀਜ਼ਾਂ ਕਹੀਆਂ ਸਨ।
कई बड़े बड़े अनगिनत सुनने वाले अमाउंट देने को तैयार होते, उसके लिए मैं ये काम नहीं करता।
Akshay Kumar ਦੀ ਇਹ ਪਾਨ ਮਸਾਲੇ ਵਾਲੀ ਐਡ ਨੇ ਉਸ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਤਿੰਨ ਜੂਨ ਦੋ ਹਜ਼ਾਰ ਬਾਈ ਨੂੰ Akshay Kumar ਦੀ ਇੱਕ ਹੋਰ ਫਿਲਮ ਰਿਲੀਜ਼ ਹੁੰਦੀ ਹੈ ਜਿਸ ਦਾ ਨਾਮ ਹੁੰਦਾ ਹੈ ਪ੍ਰਿਥਵੀ ਰਾਜ ਚੌਹਾਨ। ਇਸ ਫਿਲਮ ਦੇ ਵਿੱਚ ਵੀ Akshay Kumar ਦੀ ਬਹੁਤ ਜ਼ਿਆਦਾ ਆਲੋਚਨਾ ਹੁੰਦੀ ਹੈ ਕਿਉਂਕਿ Akshay Kumar ਬਿਲਕੁਲ ਵੀ ਸੂਟ ਨਹੀਂ ਕਰ ਰਹੇ ਸਨ ਪ੍ਰਿਥਵੀ ਰਾਜ ਚੌਹਾਨ ਦੇ ਗੈਟਅਪ ਦੇ ਵਿੱਚ ਜਾਂ ਉਹਨਾਂ ਦੇ ਰੋਲ ਦੇ ਵਿੱਚ। ਦਰਸ਼ਕਾਂ ਦਾ ਕਹਿਣਾ ਸੀ ਕਿ ਪ੍ਰਿਥਵੀ ਰਾਜ ਚੌਹਾਨ ਦਾ ਰੋਲ ਕਰਨ ਦੇ ਲਈ Akshay Kumar ਨੇ ਬਿਲਕੁਲ ਵੀ ਐਫਰਟ ਨਹੀਂ ਲਗਾਇਆ ਤੇ ਆਪਣੀਆਂ ਬਾਕੀ ਫਿਲਮਾਂ ਦੀ ਤਰ੍ਹਾਂ Akshay Kumar ਨੇ ਇਹ ਫਿਲਮ ਨੂੰ ਵੀ ਚਾਲੀ ਦਿਨਾਂ ਦੇ ਵਿੱਚ ਹੀ ਖਤਮ ਕਰ ਦਿੱਤਾ ਸੀ, ਯਾਨੀ ਕਿ ਇਸ ਦੀ ਸ਼ੂਟਿੰਗ ਚਾਲੀ ਦਿਨਾਂ ਦੇ ਵਿੱਚ ਹੀ ਨਿਬੇੜ ਦਿੱਤੀ ਸੀ। ਲੋਕਾਂ ਦਾ ਗੁੱਸਾ ਹੋਰ ਜ਼ਿਆਦਾ ਉਸ ਸਮੇਂ ਵੱਧ ਗਿਆ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ Akshay Kumar ਨੇ ਪ੍ਰਿਥਵੀ ਰਾਜ ਚੌਹਾਨ ਦੇ ਰੋਲ ਦੇ ਵਿੱਚ ਜਿਹੜੀਆਂ ਮੁੱਛਾਂ ਲਗਾਈਆਂ ਸਨ, ਅਸਲ ਦੇ ਵਿੱਚ ਉਹ ਮੁੱਛਾਂ ਵੀ ਨਕਲੀ ਸੀ। ਪ੍ਰਿਥਵੀ ਰਾਜ ਚੌਹਾਨ ਮੂਵੀ ਤੋਂ ਬਾਅਦ Akshay Kumar ਦੀ ਬਹੁਤ ਜ਼ਿਆਦਾ ਜਿਹੜੀ ਇਮੇਜ ਹੈ ਉਹ ਡੈਮੇਜ ਹੁੰਦੀ ਹੈ। ਇਹ ਫਿਲਮ ਦਾ ਇਫੈਕਟ ਪਿਆ Akshay Kumar ਦੀਆਂ ਦੂਜੀਆਂ ਫਿਲਮਾਂ ਤੇ, ਜਿਵੇਂ ਕਿ ਇਸ ਦੀ ਫਿਲਮ ਆਈ ਰਕਸ਼ਾ ਬੰਧਨ, ਉਹ ਵੀ ਸਿਰਫ ਅੜਤਾਲੀ ਕਰੋੜ ਰੁਪਏ ਹੀ ਕਮਾ ਪਾਈ, ਰਾਮ ਸੇਤੂ ਚੌਹੱਤਰ ਕਰੋੜ ਰੁਪਏ ਅਤੇ ਜਿਹੜੀ ਸੈਲਫੀ ਫਿਲਮ ਆਈ ਉਹ ਸਤਾਰਾਂ ਕਰੋੜ ਰੁਪਏ, ਮਿਸ਼ਨ ਰਾਣੀਗੰਜ ਚੌਂਤੀ ਕਰੋੜ, ਬੀ ਐਮ ਸੀ ਐਮ ਪੈਂਹਠ ਕਰੋੜ ਤੇ Akshay Kumar ਦੀ ਸਿਰਫ ਸਿਰਫ ਇੱਕੀ ਕਰੋੜ ਹੀ ਕਮਾ ਪਾਈ। ਕੀ ਤੁਸੀਂ ਯਕੀਨ ਕਰੋਗੇ ਕਿ ਕਰੋਨਾ ਤੋਂ ਬਾਅਦ ਦੇ ਚਾਰ ਸਾਲਾਂ ਦੇ ਵਿੱਚ Akshay Kumar ਨੇ ਪੰਜ ਫਿਲਮਾਂ ਤਾਂ ਰੀਮੇਕ ਹੀ ਬਣਾ ਦਿੱਤੀਆਂ ਸੀ। ਲੋਕਡਾਊਨ ਤੋਂ ਬਾਅਦ ਦਰਸ਼ਕਾਂ ਦਾ ਫਿਲਮ ਦੇਖਣ ਦਾ ਟ੍ਰੈਂਡ ਬਦਲ ਚੁੱਕਿਆ ਹੈ ਤੇ ਫਿਲਮ ਬਣਾਉਣ ਦਾ ਵੀ ਹੁਣ ਟ੍ਰੈਂਡ ਪੂਰੀ ਤਰ੍ਹਾਂ ਦੇ ਨਾਲ ਬਦਲ ਚੁੱਕਿਆ ਹੈ। ਲੋਕਡਾਊਨ ਤੋਂ ਬਾਅਦ ਹਰ ਕੋਈ ਐਕਟਰ ਡਾਇਰੈਕਟਰ ਰਿਸਕ ਲੈ ਰਿਹਾ ਹੈ ਤੇ ਸ਼ਾਹਰੁਖ ਖਾਨ ਵਰਗਾ ਐਕਟਰ ਜਿਸ ਨੇ ਜ਼ਿੰਦਗੀ ਦੇ ਵਿੱਚ ਕਦੇ ਵੀ ਐਕਸ਼ਨ ਨਹੀਂ ਕੀਤਾ ਸੀ, ਉਹ ਵੀ ਆਪਣੀ ਫਿਲਮ ਪਠਾਨ ਦੇ ਵਿੱਚ ਐਕਸ਼ਨ ਕਰ ਰਿਹਾ ਹੈ। ਐਕਟਰ ਪ੍ਰਭਾਸ ਦਾ ਵੀ ਬਾਹੂਬਲੀ ਤੋਂ ਬਾਅਦ ਬੁਰਾ ਸਮਾਂ ਚੱਲ ਰਿਹਾ ਸੀ, ਪਰ ਕਲਕੀ ਫਿਲਮ ਨੇ ਉਸ ਨੂੰ ਵੀ ਸਟੇਬਲ ਕਰ ਦਿੱਤਾ ਹੈ ਤੇ ਰਣਬੀਰ ਕਪੂਰ ਨੇ ਵੀ ਐਨੀਮਲ ਫਿਲਮ ਦੇ ਵਿੱਚ ਕੁਝ ਅਲੱਗ ਚੀਜ਼ ਦਰਸ਼ਕਾਂ ਦੇ ਅੱਗੇ ਰੱਖੀ ਹੈ। ਰੀਸੈਂਟਲੀ ਹੀ ਇੱਕ ਬਹੁਤ ਅਲੱਗ ਤਰ੍ਹਾਂ ਦੀ ਫਿਲਮ ਵਿਜੇ ਸੇਤੁਪਤੀ ਦੀ ਮਹਾਰਾਜਾ ਆਈ, ਜਿਸ ਨੇ ਵੀ ਇੱਕ ਮੀਲਸਟੋਨ ਸਥਾਪਿਤ ਕਰ ਦਿੱਤਾ ਹੈ। ਪਰ Akshay Kumar ਉਹੀ ਰੀਮੇਕ ਕਰ ਰਿਹਾ ਹੈ, ਪਹਿਲਾਂ ਦੀ ਤਰ੍ਹਾਂ ਉਹੀ ਬਾਇਓਪਿਕ ਕਰ ਰਿਹਾ ਹੈ ਤੇ ਇਸ ਕਾਰਨ Akshay Kumar ਦੀ ਤਕਰੀਬਨ ਸਾਰੀਆਂ ਫਿਲਮਾਂ ਹੀ ਬੈਕ ਟੂ ਬੈਕ ਫਲਾਪ ਵੀ ਹੋ ਰਹੀਆਂ ਨੇ। ਬਹੁਤ ਸਾਰੇ ਅਜਿਹੇ ਐਕਟਰ ਨੇ ਜਿਹੜੇ ਪਿਛਲੇ ਸਮੇਂ ਫਲਾਪ ਹੋ ਚੁੱਕੇ ਸਨ, ਪਰ ਉਹਨਾਂ ਨੇ ਹੁਣ ਕਮਬੈਕ ਕਰ ਲਿਆ ਹੈ। ਪਰ Akshay Kumar ਤਾਂ ਕਮਬੈਕ ਕਰਨ ਦੀ ਬਿਲਕੁਲ ਟਰਾਈ ਵੀ ਨਹੀਂ ਕਰ ਰਿਹਾ। Akshay Kumar ਆਪਣੀਆਂ ਫਿਲਮਾਂ ਨੂੰ ਲੈ ਕੇ ਇੰਨਾ ਜ਼ਿਆਦਾ ਬੇਫਿਕਰਾ ਜਾਂ ਕਹੀਏ ਇੰਨਾ ਜ਼ਿਆਦਾ ਕੇਅਰਲੈਸ ਹੋ ਚੁੱਕਿਆ ਹੈ ਕਿ ਉਹ ਆਪਣੀ ਫਿਲਮ ਦੀ ਸਕ੍ਰਿਪਟ ਤੱਕ ਵੀ ਆਪ ਨਹੀਂ ਪੜ੍ਹ ਰਿਹਾ।
I actually don't read my own script myself.
Every script I read, uh, somebody reads it to me for at least about thirty to forty times.
ਜਾਣੀ ਕਿ Akshay Kumar ਨੇ ਆਪਣੀ ਸਕ੍ਰਿਪਟ ਤੱਕ ਪੜ੍ਹਨ ਦੇ ਲਈ ਬੰਦਾ ਰੱਖਿਆ ਹੋਇਆ ਹੈ। ਪਿਛਲੇ ਚਾਰ ਸਾਲਾਂ ਦੇ ਅੰਦਰ ਸ਼ਾਹਰੁਖ ਖਾਨ ਨੇ ਤਿੰਨ ਫਿਲਮਾਂ ਕੀਤੀਆਂ, ਸਲਮਾਨ ਖਾਨ ਨੇ ਚਾਰ ਫਿਲਮਾਂ ਕੀਤੀਆਂ, ਰਿਤਿਕ ਰੋਸ਼ਨ ਨੇ ਦੋ ਫਿਲਮਾਂ ਕੀਤੀਆਂ, ਅਮੀਰ ਖਾਨ ਨੇ ਇੱਕ ਫਿਲਮ ਕੀਤੀ। ਇੱਥੋਂ ਤੱਕ ਕਿ ਅਜੇ ਦੇਵਗਨ ਨੇ ਵੀ ਸਿਰਫ ਪਿਛਲੇ ਚਾਰ ਸਾਲਾਂ ਦੇ ਵਿੱਚ ਛੇ ਫਿਲਮਾਂ ਕੀਤੀਆਂ ਨੇ, ਪਰ Akshay Kumar ਪਿਛਲੇ ਚਾਰ ਸਾਲਾਂ ਦੇ ਵਿੱਚ ਤੇਰਾਂ ਫਿਲਮਾਂ ਕਰ ਚੁੱਕੇ ਨੇ। ਇੱਕ ਪਾਸੇ ਦਰਸ਼ਕਾਂ ਦੇ ਕੋਲ ਕਲਕੀ, ਐਨੀਮਲ ਅਤੇ ਮਹਾਰਾਜਾ ਵਰਗੀਆਂ ਬਿਹਤਰੀਨ ਫਿਲਮਾਂ ਨੇ ਦੇਖਣ ਦੇ ਲਈ, ਤੇ ਦੂਜੇ ਪਾਸੇ Akshay Kumar ਦੀਆਂ ਰੀਮੇਕ ਤੇ ਬਾਇਓਪਿਕ। ਇੱਥੇ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਆਡੀਅੰਸ ਨਵੀਂ ਚੀਜ਼ ਟਰਾਈ ਕਰੇਗੀ, ਪੁਰਾਣੀਆਂ ਚੀਜ਼ਾਂ ਵੱਲ ਕਦੇ ਨਹੀਂ ਜਾਏਗੀ ਜਿਹੜੀਆਂ ਚੀਜ਼ਾਂ Akshay Kumar ਕਰ ਰਿਹਾ ਹੈ। ਹੁਣ ਪਿਛਲੇ ਦਿਨੀ Akshay Kumar ਦੀ ਸਰਫਰਾ ਫਿਲਮ ਆਈ, ਜਿਹੜੀ ਕਿ ਇੱਕ ਰੀਮੇਕ ਸੀ, ਉਸ ਦੇ ਵਿੱਚ Akshay Kumar ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਸੀ। ਹੁਣ ਸਵਾਲ ਇਹੀ ਉੱਠਦਾ ਹੈ ਕਿ Akshay Kumar ਇੰਨੀ ਵਧੀਆ ਪਰਫਾਰਮੈਂਸ ਇੱਕ ਰੀਮੇਕ ਮੂਵੀ ਦੇ ਲਈ ਦੇ ਰਿਹਾ ਹੈ, ਇੰਨੀ ਵਧੀਆ ਪਰਫਾਰਮੈਂਸ ਉਹ ਇੱਕ ਓਰੀਜਨਲ ਫਿਲਮ ਦੇ ਲਈ ਦੇਵੇ ਜਿਹੜੀ ਕਿ ਸੁਪਰ ਹਿੱਟ ਵੀ ਹੋਵੇ। ਪਰ Akshay Kumar ਦਾ ਜਿਹੜਾ ਸਟਾਈਲ ਹੈ ਉਹ ਛੋਟੇ ਬਜਟ ਦੀਆਂ ਫਿਲਮਾਂ ਕਰਨ ਦਾ ਹੈ, ਇਸ ਕਰਕੇ Akshay Kumar ਦੇ ਇਸ ਸਟਾਈਲ ਤੋਂ ਹੁਣ ਆਡੀਅੰਸ ਬਹੁਤ ਜ਼ਿਆਦਾ ਬੋਰ ਹੋ ਚੁੱਕੀ ਹੈ ਤੇ ਇਹੀ ਸਟਾਈਲ Akshay Kumar ਦਾ ਆਡੀਅੰਸ ਨੂੰ ਬਿਲਕੁਲ ਵੀ ਪਸੰਦ ਨਹੀਂ ਆ ਰਿਹਾ। ਜਿਹੜਾ ਸੰਨ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ, ਇਸ ਦੇ ਵਿੱਚ Akshay Kumar ਆਪਣੀਆਂ ਆਲਰੇਡੀ ਦੋ ਫਿਲਮਾਂ ਰਿਲੀਜ਼ ਕਰ ਚੁੱਕਿਆ ਹੈ ਤੇ ਇਸ ਸਾਲ ਦੇ ਐਂਡ ਤੱਕ ਉਸਨੇ ਤਿੰਨ ਹੋਰ ਫਿਲਮਾਂ ਰਿਲੀਜ਼ ਕਰਨੀਆਂ ਨੇ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ। ਯਾਨੀ ਕਿ ਇੱਕ ਅਜਿਹਾ ਐਕਟਰ ਜਿਸ ਦਾ ਬੁਰਾ ਸਮਾਂ ਚੱਲ ਰਿਹਾ ਹੈ, ਉਸਨੇ ਲਗਾਤਾਰ ਦਸ ਤੋਂ ਬਾਰਾਂ ਫਿਲਮਾਂ ਫਲਾਪ ਦੇ ਦਿੱਤੀਆਂ ਨੇ, ਪਰ ਫਿਰ ਵੀ ਉਹ ਲਗਾਤਾਰ ਫਿਲਮਾਂ ਤੇ ਫਿਲਮਾਂ ਕਰਦਾ ਜਾ ਰਿਹਾ ਹੈ। ਇੱਕ ਸਾਲ ਦੇ ਵਿੱਚ ਪੰਜ ਪੰਜ ਫਿਲਮਾਂ ਕਰ ਰਿਹਾ ਹੈ ਤੇ ਆਪਣੀਆਂ ਇਹਨਾਂ ਫਿਲਮਾਂ ਨੂੰ ਪ੍ਰਮੋਟ ਕਰਨ ਦੇ ਲਈ ਥਾਂ ਥਾਂ ਇੰਟਰਵਿਊ ਦਿੰਦਾ ਹੈ, YouTube ਤੇ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਨਾਲ ਉਹ ਕੋਲੈਬ ਕਰਦਾ ਹੈ। ਇਸ ਤੋਂ ਬਾਅਦ ਜੇਕਰ Akshay Kumar ਦੇ ਕੋਲ ਟਾਈਮ ਬਚ ਜਾਂਦਾ ਹੈ ਤਾਂ ਉਹ ਰੀਲਾਂ ਬਣਾਉਣ ਲੱਗ ਜਾਂਦਾ ਹੈ। ਜੇਕਰ ਇਸ ਤੋਂ ਬਾਅਦ ਵੀ Akshay Kumar ਦੇ ਕੋਲ ਕੋਈ ਟਾਈਮ ਬਚ ਜਾਂਦਾ ਹੈ ਤਾਂ ਉਹ ਮਸ਼ਹੂਰੀਆਂ ਜਾਂ ਕਹੀਏ ਐਡ ਕਰਨ ਲੱਗ ਜਾਂਦਾ ਹੈ। ਅਜਿਹਾ ਲੱਗਦਾ ਹੈ ਕਿ Akshay Kumar ਕੋਈ ਸੁਪਰਸਟਾਰ ਨਹੀਂ ਹੈ, ਬਲਕਿ ਇੱਕ ਸੋਸ਼ਲ ਮੀਡੀਆ ਵਾਲਾ ਇਨਫਲੂਐਂਸਰ ਹੈ ਜਿਹੜਾ ਹਰ ਤਰ੍ਹਾਂ ਦੀ ਚੀਜ਼ ਹੀ ਕਰ ਰਿਹਾ ਹੈ, ਜਿਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜੇਕਰ ਉਹ ਦੋ ਤਿੰਨ ਦਿਨ ਲੋਕਾਂ ਦੇ ਸਾਹਮਣੇ ਨਾ ਆਇਆ ਤਾਂ ਉਸ ਨੂੰ ਦੁਨੀਆ ਭੁੱਲ ਜਾਵੇਗੀ। ਅਜਿਹਾ ਕੁਝ ਕਰਨ ਦੇ ਨਾਲ Akshay Kumar ਦਾ ਜਿਹੜਾ ਲੈਵਲ ਹੈ ਉਹ ਬਹੁਤ ਜ਼ਿਆਦਾ ਥੱਲੇ ਆ ਚੁੱਕਿਆ ਹੈ। Akshay Kumar ਜਿਹੜਾ ਇੱਕ ਸਮੇਂ ਸੁਪਰਸਟਾਰ ਹੋਇਆ ਕਰਦਾ ਸੀ, ਅੱਜ ਦੇ ਸਮੇਂ ਉਹ ਸਿਰਫ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੀ ਰਹਿ ਗਿਆ ਹੈ। ਇਸ ਲਈ ਆਡੀਅੰਸ ਵੀ ਹੁਣ Akshay Kumar ਨੂੰ ਸੋਸ਼ਲ ਮੀਡੀਆ ਵਾਲਾ ਹੀ ਰਿਸਪੌਂਸ ਦਿੰਦੀ ਹੈ। ਕਰੋਨਾ ਤੋਂ ਬਾਅਦ Akshay Kumar ਦੀ ਹੁਣ ਤੱਕ ਇੱਕ ਵੀ ਫਿਲਮ ਹਿੱਟ ਨਹੀਂ ਹੋਈ। ਕਰੋਨਾ ਤੋਂ ਬਾਅਦ ਜਿੰਨੀਆਂ ਵੀ Akshay Kumar ਦੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਉਹਨਾਂ ਦੇ ਵਿੱਚ Akshay Kumar ਦੀ ਇੱਕ ਚੀਜ਼ ਜ਼ਰੂਰ ਮਿਸਿੰਗ ਰਹੀ ਹੈ, ਉਹ ਚੀਜ਼ ਹੈ ਜੀ Akshay Kumar ਦੀ ਸਕਰੀਨ ਪ੍ਰੈਜ਼ੈਂਸ। Akshay Kumar ਦੀ ਡਾਇਲੋਗ ਡਿਲੀਵਰੀ ਅਤੇ Akshay Kumar ਦਾ ਐਫਰਟ ਬਿਲਕੁਲ ਗਾਇਬ ਹੈ ਹੁਣ ਕਰੋਨਾ ਤੋਂ ਬਾਅਦ ਜਿੰਨੀਆਂ ਵੀ ਫਿਲਮਾਂ ਉਸ ਦੀਆਂ ਆ ਰਹੀਆਂ ਨੇ ਉਹਨਾਂ ਦੇ ਵਿੱਚ। ਕਰੋਨਾ ਤੋਂ ਪਹਿਲਾਂ ਵਾਲੀਆਂ ਫਿਲਮਾਂ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ Akshay Kumar ਨਜ਼ਰ ਆਉਂਦਾ ਹੈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਸ ਹੈ ਤੇ ਉਹ ਬਹੁਤ ਵਧੀਆ ਤਰੀਕੇ ਨਾਲ ਡਾਇਲੋਗ ਡਿਲੀਵਰੀ ਦਿੰਦਾ ਹੈ, ਪਰ ਹੁਣ ਵਾਲਾ Akshay Kumar ਬਿਲਕੁਲ ਨਿਲ ਹੋ ਚੁੱਕਿਆ ਹੈ। ਰੀਸੈਂਟਲੀ Akshay Kumar ਦੀ ਅਸੀਂ ਇੱਕ ਇੰਟਰਵਿਊ ਦੇਖੀ ਜਿਸ ਦੇ ਵਿੱਚ ਉਹ ਬਿਲਕੁਲ ਹੀ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਵਾਲੇ ਸਮੇਂ ਦੇ ਵਿੱਚ Akshay Kumar ਜਦੋਂ ਆਪਣੀ ਕਿਸੇ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਇੰਟਰਵਿਊ ਵਗੈਰਾ ਕਰਦੇ ਸਨ ਤਾਂ ਉਹ ਲਗਾਤਾਰ Akshay Kumar ਇੱਕ ਜਾਂ ਦੋ ਘੰਟੇ ਖੜਾ ਰਹਿੰਦਾ ਸੀ ਤੇ ਲਗਾਤਾਰ ਹੀ ਆਪਣੇ ਸਾਹਮਣੇ ਬੈਠੇ ਪੱਤਰਕਾਰਾਂ ਦੇ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ ਸੀ। ਪਰ ਜਦੋਂ ਤੁਸੀਂ ਹੁਣ ਦੇ Akshay Kumar ਦੇ ਇੰਟਰਵਿਊ ਦੇਖੋਗੇ ਤਾਂ ਤੁਹਾਨੂੰ ਸਾਫ਼-ਸਾਫ਼ ਨਜ਼ਰ ਆ ਜਾਏਗਾ ਜਿਵੇਂ ਇੱਕ ਤਰ੍ਹਾਂ ਦਾ ਥੱਕਿਆ ਹਾਰਾ ਇਨਸਾਨ ਇੰਟਰਵਿਊ ਦੇ ਰਿਹਾ ਹੋਵੇ। ਅਜਿਹਾ ਵੀ ਨਹੀਂ ਕਿ Akshay Kumar ਨੂੰ ਪਤਾ ਨਹੀਂ ਕਿ ਦਰਸ਼ਕ ਕਿੱਦਾਂ ਦੀਆਂ ਫਿਲਮਾਂ ਦੇਖਣਾ ਚਾਹੁੰਦੇ ਨੇ, ਪਰ ਫਿਰ ਵੀ Akshay Kumar ਬਾਰ-ਬਾਰ ਉਹੀ ਬਾਇਓਪਿਕ, ਉਹੀ ਰੀਮੇਕ ਤੇ ਉਹੀ ਛੋਟੇ ਬਜਟ ਦੀਆਂ ਫਿਲਮਾਂ ਕਰ ਰਿਹਾ ਹੈ। ਜਾਣੀ ਕਿ Akshay Kumar ਨੂੰ ਪਤਾ ਹੈ ਕਿ ਆਡੀਅੰਸ ਨੂੰ ਕੀ ਚਾਹੀਦਾ ਹੈ, ਪਰ Akshay Kumar ਦੇ ਕੋਲ ਉਹ ਤਾਕਤ ਹੀ ਨਹੀਂ ਬਚੀ ਕਿ ਆਡੀਅੰਸ ਨੂੰ ਉਹ ਉਹ ਚੀਜ਼ ਦੇ ਸਕੇ।
Akshay Kumar ਹੁਣ ਬਹੁਤ ਜ਼ਿਆਦਾ ਟੁੱਟ ਚੁੱਕਿਆ ਹੈ, ਉਸ ਦੇ ਲਈ ਕਮਬੈਕ ਕਰਨਾ ਹੁਣ ਬਹੁਤ ਜ਼ਿਆਦਾ ਮੁਸ਼ਕਲ ਹੋ ਚੁੱਕਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਕਾਰਨ ਇਹ ਹੈ ਕਿ ਜੀ ਅੱਠ ਸਤੰਬਰ ਦੋ ਹਜ਼ਾਰ ਇੱਕੀ ਨੂੰ Akshay Kumar ਦੀ ਮਾਤਾ ਦੀ ਮੌਤ ਹੋ ਗਈ ਸੀ ਜਾਂ ਕਹੀਏ ਡੈਥ ਹੋ ਗਈ ਸੀ, ਤੇ ਆਪਣੀ ਮਾਂ ਦੀ ਡੈਥ ਤੋਂ ਬਾਅਦ Akshay Kumar ਬਹੁਤ ਜ਼ਿਆਦਾ ਟੁੱਟ ਜਾਂਦਾ ਹੈ ਤੇ ਮਾਂ ਦੇ ਜਾਣ ਦਾ ਦਰਦ ਤਾਂ ਹਰ ਕੋਈ ਸਮਝ ਸਕਦਾ ਹੈ ਕਿ ਕਿੰਨਾ ਜ਼ਿਆਦਾ ਹੁੰਦਾ ਹੈ। Akshay Kumar ਵੈਸੇ ਵੀ ਆਪਣੇ ਮਾਂ ਦੇ ਬਹੁਤ ਜ਼ਿਆਦਾ ਕਲੋਜ਼ ਸੀ। ਸੰਨ ਦੋ ਹਜ਼ਾਰ ਇੱਕੀ ਤੋਂ ਬਾਅਦ, ਯਾਨੀ ਕਿ ਉਹਨਾਂ ਦੀ ਮਾਤਾ ਜੀ ਦੀ ਡੈਥ ਤੋਂ ਬਾਅਦ Akshay Kumar ਦੀਆਂ ਜਿੰਨੀਆਂ ਵੀ ਫਿਲਮਾਂ ਰਿਲੀਜ਼ ਹੋਈਆਂ ਨੇ ਉਹ ਸਾਰੀਆਂ ਦੇ ਸਾਰੀਆਂ ਫਲੌਪ ਹੋਈਆਂ ਨੇ। Akshay Kumar ਦੀ ਹੁਣ ਐਕਟਿੰਗ ਅਤੇ ਪਰਫਾਰਮੈਂਸ ਦੇ ਵਿੱਚ ਉਹ ਚੀਜ਼ ਨਜ਼ਰ ਨਹੀਂ ਆ ਰਹੀ ਜਿਹੜੀਆਂ ਪਹਿਲਾਂ ਦੀ ਫਿਲਮਾਂ ਦੇ ਵਿੱਚ ਉਹਨਾਂ ਦੀ ਹੁੰਦੀ ਸੀ। ਇਸ ਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ Akshay Kumar ਦੀ ਮਾਤਾ ਜੀ ਦੀ ਡੈਥ ਤੋਂ ਬਾਅਦ ਅਕਸ਼ੇ ਦੇ ਉੱਪਰ ਇਹ ਚੀਜ਼ ਦਾ ਬਹੁਤ ਜ਼ਿਆਦਾ ਬੁਰਾ ਇੰਪੈਕਟ ਪਿਆ ਹੈ। ਅੱਜ ਸ਼ਾਇਦ ਹੀ ਦੁਨੀਆ ਦੇ ਵਿੱਚ ਕੋਈ ਅਜਿਹਾ ਇਨਸਾਨ ਹੋਵੇਗਾ ਜਿਸ ਨੂੰ ਇਹ ਵਾਲਾ Akshay Kumar ਪਸੰਦ ਨਹੀਂ ਹੋਵੇਗਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਨੂੰ ਪੁਰਾਣੇ ਵਾਲਾ ਐਕਸ਼ਨ Akshay Kumar ਖਿਲਾੜੀ ਕੀ ਵਾਪਸ ਦੇਖਣ ਨੂੰ ਮਿਲ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ? ਤਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਚੀਜ਼ ਹੋਣ ਦੇ ਨੱਬੇ ਪਰਸੈਂਟ ਚਾਂਸ ਖਤਮ ਹੋ ਚੁੱਕੇ ਨੇ, ਸਿਰਫ ਦਸ ਪਰਸੈਂਟ ਚਾਂਸ ਹੀ ਬਚੇ ਨੇ ਕਿ ਅਸੀਂ ਫਿਰ ਤੋਂ ਪਹਿਲੇ ਵਾਲੇ Akshay Kumar ਨੂੰ ਦੇਖ ਸਕੀਏ, ਕਿਉਂਕਿ Akshay Kumar ਦਾ ਵੱਡੇ ਲੈਵਲ ਤੇ ਉੱਪਰ ਜਾਂ ਕੀ ਵਧੀਆ ਲੈਵਲ ਦੇ ਉੱਪਰ ਕਮਬੈਕ ਕਰਨ ਦਾ ਕੋਈ ਵੀ ਇਰਾਦਾ ਨਹੀਂ ਹੈ, ਕਿਉਂਕਿ ਕਮਬੈਕ ਕਰਨ ਦੇ ਲਈ ਤੁਹਾਨੂੰ ਪਹਿਲਾਂ ਫਿਲਮਾਂ ਤੋਂ ਗੈਪ ਲੈਣਾ ਪੈਂਦਾ ਹੈ ਤੇ ਫਿਰ ਇੱਕ ਵੱਡੀ ਧਮਾਕੇਦਾਰ ਫਿਲਮ ਦੇ ਨਾਲ ਤੁਹਾਨੂੰ ਐਂਟਰੀ ਮਾਰਨੀ ਪੈਂਦੀ ਹੈ। ਪਰ Akshay Kumar ਦੇ ਕੋਲ ਇਹ ਗੈਪ ਨਹੀਂ ਹੈ, ਕਿਉਂਕਿ ਆਲਰੇਡੀ ਹੀ Akshay Kumar ਨੇ ਅੱਗੇ ਬਾਰਾਂ ਤੋਂ ਤੇਰਾਂ ਫਿਲਮਾਂ ਸਾਈਨ ਕਰ ਰੱਖੀਆਂ ਨੇ, ਯਾਨੀ ਕਿ ਆਉਣ ਵਾਲੇ ਤਿੰਨ ਤੋਂ ਚਾਰ ਸਾਲ Akshay Kumar ਦੇ ਪੂਰੀ ਤਰ੍ਹਾਂ ਦੇ ਨਾਲ ਪੈਕ ਨੇ। ਤੇ ਇਹਨਾਂ ਆਉਣ ਵਾਲੇ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ Akshay Kumar ਨੂੰ ਸਿਰਫ ਦੋ ਤੋਂ ਤਿੰਨ ਫਿਲਮਾਂ ਹਿੱਟ ਹੀ ਮਿਲ ਸਕਦੀਆਂ ਨੇ। ਉਹ ਫਿਲਮਾਂ ਹੋਣਗੀਆਂ ਜੀ welcome, housefull ਤੇ ਹੇਰਾ ਫੇਰੀ ਵਗੈਰਾ। ਇਸ ਤੋਂ ਬਿਨਾਂ ਜਿਹੜੀਆਂ Akshay Kumar ਦੀਆਂ ਅੱਗੇ ਫਿਲਮਾਂ ਆ ਰਹੀਆਂ ਨੇ, ਜੋ ਕਿ ਅੱਗੇ ਦੇ ਰੁਝਾਨ ਨੇ ਉਹਨਾਂ ਦੇ ਹਿਸਾਬ ਦੇ ਨਾਲ ਉਹ ਵੀ ਫਲੌਪ ਹੀ ਹੋਣਗੀਆਂ। ਹੁਣ ਪਹਿਲਾਂ ਵਾਲਾ ਸਮਾਂ Akshay Kumar ਦਾ ਵਾਪਸ ਨਹੀਂ ਆਉਣ ਵਾਲਾ। ਦਸ ਪਰਸੈਂਟ ਚਾਂਸ ਵੀ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਕੋਈ ਵੀ ਇਨਸਾਨ ਜੇਕਰ ਹਿੰਮਤ ਕਰੇ ਉਹ ਕੁਛ ਕਿਸੇ ਵੀ ਤਰ੍ਹਾਂ ਦੇ ਨਾਲ ਕਮਬੈਕ ਕਰ ਸਕਦਾ ਹੈ। ਇਨਸਾਨ ਦੀ ਹਿੰਮਤ, ਉਸ ਦਾ ਜਨੂਨ ਤੇ ਜਜ਼ਬਾ ਉਸ ਤੋਂ ਕੁਝ ਵੀ ਕਰਵਾ ਸਕਦਾ ਹੈ। ਤਾਂ Akshay Kumar ਵੀ ਆਪਣਾ ਕਮਬੈਕ ਕਰ ਸਕਦਾ ਹੈ, ਪਹਿਲਾਂ ਵਾਲਾ Akshay Kumar ਬਣ ਕੇ ਵਾਪਸ ਆ ਸਕਦਾ ਹੈ। ਜੇਕਰ Akshay Kumar ਚਾਹਣ ਤਾਂ ਉਹ ਆਪਣਾ ਕਮਬੈਕ ਕਰ ਸਕਦੇ ਨੇ। ਪਹਿਲਾਂ ਵੀ ਉਹਨਾਂ ਨੇ ਕਈ ਵਾਰ ਆਪਣਾ ਕਮਬੈਕ ਕੀਤਾ ਹੈ, ਕਿਉਂਕਿ ਇੰਡੀਆ ਦੀ ਜਨਤਾ Akshay Kumar ਨੂੰ ਉਹੀ ਪੁਰਾਣੇ Akshay Kumar ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦੀ ਹੈ। ਪਰ ਲੱਗਦਾ ਹੈ ਕਿ ਜਿਵੇਂ ਇਹ ਕੁਝ ਕਰਨਾ Akshay Kumar ਦੇ ਹੁਣ ਵੱਸ ਦੀ ਗੱਲ ਨਹੀਂ ਰਹੀ, ਉਹ ਕਰਨਾ ਹੀ ਨਹੀਂ ਚਾਹੁੰਦੇ, ਉਹ ਹਾਰ ਚੁੱਕੇ ਨੇ, ਕਿਉਂਕਿ ਹੁਣ Akshay Kumar ਦੀ ਬਾਡੀ ਲੈਂਗੁਏਜ ਦੇਖ ਕੇ ਅਜਿਹਾ ਲੱਗਦਾ ਹੈ ਕਿ ਉਹ ਦੁਨੀਆ ਤੋਂ ਬਹੁਤ ਹੀ ਜ਼ਿਆਦਾ ਥੱਕਿਆ ਹਾਰਾ ਇਨਸਾਨ ਹੈ, ਜਿਸ ਦੇ ਪੱਲੇ ਹੁਣ ਕੁਝ ਵੀ ਨਹੀਂ ਬਚਿਆ। ਇਹ ਸਨ ਜੀ Akshay Kumar ਦੇ ਨਾਲ ਜੁੜੇ ਹੋਏ ਕੁਝ ਰੌਚਕਤਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।